ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ, ਕੀ ਹਾਲ ਚਾਲ ਆ? ਅੱਜ ਲੱਗੇ ਸੀ ਆਪਾਂ ਮੱਕੀ ਨੂੰ ਚੌਥਾ ਪਾਣੀ ਲਾਉਣ ਤੇ ਪਹਿਲੀ ਰੇਹ ਪਾਉਣ ਲੱਗੇ ਆ ਇਹਨੂੰ। ਇਹ ਵਾਹਣ ਥੋੜ੍ਹਾ ਜਿਹਾ ਖੁਸ਼ਕ ਸੀਗਾ, ਮੱਕੀ ਲੇਟ ਹੋ ਗਈ ਨਿਕਲਣ 'ਚ। ਤੇ ਇੱਕ ਆਹ ਸਫਾਈ ਸਫੂਈ ਕਰਦੇ ਸੀ ਮੋਟਰ ਤੇ, ਕਾਫੀ ਟਾਈਮ ਹੋ ਗਿਆ ਸੀਗਾ, ਸੀਜ਼ਨ ਤੋਂ ਪਹਿਲਾਂ ਦੀ ਕੀਤੀ ਹੋਈ ਸੀ। ਤੇ ਘਾਹ ਫੂਸ ਨੂੰ ਨਾਲ ਦੀ ਨਾਲ ਅੱਗ ਲਾਈ ਜਾਂਦੇ ਆ। ਤੇ ਅੱਜ ਵੀਰ ਹੁਣੀ ਆਏ ਸੀਗੇ ਤੇਲ ਪਾਉਣ। ਇਹ ਘਰੇ ਹੀ ਆ ਜਾਂਦੇ ਬਾਈ ਹੁਣੀ, ਬਹੁਤ ਵਧੀਆ ਸੁਭਾਅ ਆ। ਇਹਨੇ ਕੋਕਰੀ ਤੋਂ HP pump ਵਾਲੇ ਘਰੇ ਹੀ ਆ ਕੇ ਬਾਈ ਤੇਲ ਪਾ ਜਾਂਦੇ ਆ। ਤੇ ਤੇਲ ਵੀ ਪੂਰਾ ਵਧੀਆ ਹੁੰਦਾ ਇਹਨਾਂ ਦਾ, ਕੁਆਂਟਿਟੀ ਵੀ ਪੂਰੀ ਹੁੰਦੀ ਹੈ। ਤੇ ਇਹਨਾਂ 'ਚ ਪਾਉਣੇ ਆ ਫਿਰ ਝੋਟਿਆਂ ਦੇ ਵਿੱਚ ਤੇਲ। ਲਓ ਬਾਈ, ਲੱਗ ਗਏ ਤੇਲ ਪਾਉਣ ਆਪਾਂ। ਆਪਾਂ 4 ਕੁ ਕਿੱਲੇ ਵਾਹਣ ਦੀ ਮੂੰਗੀ ਬੀਜਣੀ ਆ ਤੇ ਉਹ ਵਾਹਣ ਆਪਾਂ ਹੁਣ ਹੀ ਲਿਆ ਵਾ। ਪਹਿਲਾਂ ਉਹ 'ਚ ਗੋਭੀ ਬੀਜੀ ਹੋਈ ਸੀ ਕਿਸੇ ਦੀ, ਉਹਨਾਂ ਨੇ ਗੋਭੀ ਤਾਂ ਤੋੜ ਲਈ ਆ ਤੇ ਛੱਡਤਾ। ਤੇ ਹੁਣ ਆਹ ਤੇਲ ਪਾਈ ਜਾਂਦੇ ਆ ਤੇ ਤੁਹਾਨੂੰ ਗਾਂਹ ਜਾ ਕੇ ਦਿਖਾਉਣੇ ਆ ਆਪਾਂ ਗੋਭੀ ਵਾਲਾ ਖੇਤ। ਦੋਨਾਂ ਮਗਰ ਤਵੀਆਂ ਪਾ ਕੇ ਲੈ ਜਾਣੀਆਂ। ਲਓ ਬਈ, ਲੱਗ ਗਏ ਵਾਹੁਣ, ਦੇਖੋ ਤੁਸੀਂ। ਪਹਿਲਾਂ ਮੈਂ ਕਲਿੱਪ ਦਿਖਾਉਣੀ ਸੀ ਤੁਹਾਨੂੰ, ਵੀਡੀਓ ਬਣੀ ਨਹੀਂ, ਕੰਮ ਥੋੜ੍ਹਾ ਜਿਹਾ ਹੋਰ ਪੈ ਗਿਆ ਸੀ ਮੈਨੂੰ। ਤੇ ਦੇਖੋ ਤੁਸੀਂ ਕਿੱਡਾ ਕਿੱਡਾ ਘਾਹ ਫੂਸ, ਗੁੱਲੀ ਡੰਡਾ, ਹੋਰ ਹੀ ਗੰਦ ਪਿੱਲ ਜਾ ਵਿੱਚ। ਗੋਭੀ ਦੇ ਤਾਜ਼ੇ ਫੁੱਲ ਵਿੱਚ ਹੈਗੇ ਆ, ਪਰ ਗੋਭੀ ਦਾ ਰੇਟ ਘੱਟ ਹੋਣ ਕਰਕੇ ਉਹ ਗਾਂਹ ਵਾਲੇ ਨੇ ਛੱਡਤੀ ਪੈਲੀ। ਤੇ ਆਪਾਂ ਫਿਰ ਬਣਾ ਕੇ ਤੇ ਮੈਂ ਕਿਹਾ ਵੀ ਚਲੋ ਇਹਨੂੰ ਰੌਣੀ ਰੂਣੀ ਕਰਕੇ ਤੇ ਰੌਣੀ ਕਰਕੇ ਤੇ ਆਪਾਂ ਮੂੰਗੀ ਬੀਜ ਦਿੰਦੇ ਹਾਂ। ਦੇਖੋ ਬਈ ਕਿੰਨਾ ਗੰਦ ਪਿੱਲ, ਤਵੀਆਂ ਨਾਲ ਵਾਹ ਰਹੇ ਆ ਬਹੁਤ ਜ਼ਿਆਦਾ। ਇੱਕ ਵੱਟਾਂ ਆਲੂ ਵਾਲੀ ਮਸ਼ੀਨ ਨਾਲ ਪਾ ਕੇ ਫੇਰ ਉੱਤੇ ਗੋਭੀ ਲਾਈ ਸੀ, ਵੱਟਾਂ ਬਹੁਤ ਉੱਚੀਆਂ ਨੀਵੀਆਂ। ਲਓ ਬਾਈ, ਉੱਧਰ ਵਾਹੀ ਜਾਂਦੇ, ਇੱਧਰ ਆਪਾਂ ਗੋਭੀ ਤੋੜ ਤੋੜ ਕੇ ਅਰਜਨ ਮਗਰ ਟਰਾਲੀ ਪਾਈ ਸੀ। ਅਸੀਂ ਕਿਹਾ ਚਲੋ ਪਸ਼ੂਆਂ ਵਾਸਤੇ ਪੱਠੇ ਡੱਕੇ ਹੀ ਬਣਾ ਦਿੰਦੇ ਹਾਂ। ਗੋਭੀ ਬਹੁਤ ਜ਼ਿਆਦਾ, ਦੇਖੋ ਤੁਸੀਂ, ਸਾਰੇ ਫੁੱਲ ਹੀ ਪਏ ਆ, ਚਿੱਟੇ ਚਿੱਟੇ ਫੁੱਲ। ਦੇਖੋ ਤੁਸੀਂ, ਉਹ ਦੇਖੋ, ਇਹ ਸਾਰੀ ਗੋਭੀ ਹੋਈ ਆ ਵਿੱਚੋਂ ਵਿੱਚੋਂ। ਅਸੀਂ ਕਿਹਾ ਚਲੋ ਦਾਤੀਆਂ ਨਾਲ ਵੱਢ ਕੇ ਨਾਲੇ ਪੱਠੇ ਬਣ ਜਾਣਗੇ, ਵੀ ਵਾਹੁਣੀ ਵੀ ਤਾਂ ਤਵੀਆਂ ਨਾਲ ਵਿੱਚ ਹੈਗੀ ਹੋਈ ਆ। ਤੇ ਦੋ ਤਿੰਨ ਬੰਦੇ ਹੋਰ ਆ, ਉਹ ਕਹਿੰਦੇ ਅਸੀਂ ਵੀ ਲੈ ਜਾਂਗੇ ਲੇਬਰ ਵਾਲੇ, ਤਾਂ ਕਰਕੇ ਅਸੀਂ ਕਿਹਾ ਚਲੋ। ਤੇ ਦੇਖੋ ਬਾਈ ਫਿਰ ਫਾਈਨਲੀ ਕਿਹੜੀ ਲੁੱਕ ਬਣ ਗਈ, ਦੇਖੋ ਧੁੱਦਲ ਉੱਡਣ ਲਾਤੀ। ਪਹਿਲਾਂ ਕੀ ਸੀ ਤੇ ਹੁਣ ਕੀ ਸੀ। ਉਹਦੇ ਮਗਰ ਪਾਈਆਂ ਹੋਈਆਂ 20 ਤਵੀਆਂ, ਇਹਦੇ ਮਗਰ ਹੈਗੀਆਂ 16 ਤਵੀਆਂ। ਆਪਣੇ ਟਰੈਕਟਰ ਵੱਡਾ, ਤਵੀਆਂ ਛੋਟੀਆਂ ਵਾ। ਤੇ ਦੇਖੋ ਤੁਸੀਂ ਧੁੱਦਲ ਬਣਾਤੀ, ਚਾਰ ਵਾਰੀ ਪੈਲੀ ਵਾਹਤੀ ਬਈ, ਦੀਂਹਦਾ ਹੀ ਨਹੀਂ ਵਿੱਚ ਕੁਛ। ਤੇ ਹੁਣ ਸਵੇਰੇ 'ਚ ਦੇਖਦੇ ਕੰਪਿਊਟਰ ਕਰਾ ਲਵਾਂਗੇ। ਕਰੋ ਚੈੱਕ ਫਿਰ ਤੁਸੀਂ ਹੁਣ, ਦੇਖੋ ਧੁੱਦਲ।